ਮੈਂ ਲੋਕਾਂ ਕੋਲ ਜਾ ਕੇ ਪੁੱਛਿਆ, ਇਹਨੇ ਉਹੀ ਗੇਮ ਚਲਾਈ। ਮੈਂ ਵੀਡੀਓ ਪਾਈ, ਫਿਰ ਜਦੋਂ ਵੀਡੀਓ ਬਣਾ ਕੇ ਪਾਈ, ਉਸ ਤੋਂ ਬਾਅਦ ਰਾਤੀ ਦੇ ਮੈਸੇਜ ਆਉਂਦੇ ਆ ਕੁੜੀ ਦੇ ਵੀ ਮੈਂ ਸੁਸਾਈਡ ਕਰਨ ਲੱਗੀ ਆ, ਮੈਂ ਇਸ ਤਰ੍ਹਾਂ ਮੇਰੇ ਹੱਥ ਦੇ ਵਿੱਚ ਐਸਿਡ ਆ, ਤੁਸੀਂ ਮੇਰੀ ਵੀਡੀਓ ਪਾਈ ਇਸ ਤਰ੍ਹਾਂ ਤਰ੍ਹਾਂ। ਇਹਨੇ ਨਾ ਮੇਰੇ ਫੋਨ ਦੇ ਵਿੱਚ ਰਿਕਾਰਡਿੰਗ ਵੇਖ ਲਈ। ਮੈਂ ਰਿਕਾਰਡਿੰਗ ਅਲਫਾ ਵਨ ਤੋਂ ਸਟਾਰਟ ਕੀਤੀ ਵੀ ਕੱਲ ਨੂੰ ਜੇ ਮੇਰੇ ਪਿੱਛੇ ਕੋਈ ਕੁੜੀ ਬੈਠੀ, ਕੋਈ ਇਲਜ਼ਾਮ ਲਾ ਦੇ ਆਪਣੇ ਕੱਪੜੇ ਪਾੜ ਕੇ, ਤੇ ਮੈਂ ਤੇ ਫਿਰ ਗਿਆ ਨਾ।
ਤੁਸੀਂ ਸੜਕ ਤੇ ਐਸਾ ਕੀ ਉਸ ਕੁੜੀ ਤੇ ਯਕੀਨ ਕਰ ਬੈਠੇ ਕਿ ਤੁਸੀਂ ਉਸ ਨੂੰ ਪੈਸੇ ਦਿੱਤੇ ਤੇ ਬਾਅਦ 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 ਦੇ ਵਿੱਚ ਉਸ ਦਾ ਸੱਚ ਕੀ ਸਾਹਮਣੇ ਆਇਆ?
ਸਾਰਿਆਂ ਨੂੰ ਕਹਿੰਦੀ ਮੇਰੇ ਕੱਪੜੇ ਪਾੜਦਾ ਪਿਆ, ਇਸ ਤਰ੍ਹਾਂ ਉਸ ਤਰ੍ਹਾਂ, ਉਹੀ ਗੱਲ ਹੋ ਗਈ ਉੱਥੇ। ਮੈਂ ਭਗਵੰਤ ਮਾਨ ਸਾਹਿਬ ਦੀ ਇੱਕ ਵੀਡੀਓ ਵੇਖੀ ਹੈ ਛੋਟੀ ਜੀ, ਠੀਕ ਹੈ, ਮੈਂ ਆਪ ਉੱਥੇ ਮੌਜੂਦ ਸੀ ਜਦੋਂ ਉਹਨਾਂ ਨੇ ਇੱਕ ਭਾਸ਼ਣ ਦਿੱਤਾ ਸੀ ਕਿ ਇਸ ਤਰ੍ਹਾਂ ਕਰਕੇ ਜੇ ਵੀ ਕੋਈ ਨਸ਼ਾ ਅਮ ਵੇਚਦਾ ਆ ਜਾਂ ਕੋਈ ਲਾਉਂਦਾ ਆ, ਤੁਸੀਂ ਇੱਕ ਵੀਡੀਓ ਬਣਾ ਕੇ ਆ ਨੰਬਰ ਤੇ ਭੇਜ ਦਿਓ, ਅਸੀਂ ਤੁਹਾਡਾ ਨਾਂ ਨਹੀਂ ਲਵਾਂਗੇ, ਤੁਹਾਡਾ ਨਾਂ ਨਹੀਂ ਹੈਗਾ, ਨਾਲ ਜਿਹੜਾ ਵੱਖਰਾ ਤੁਹਾਨੂੰ ਸਤਿਕਾਰ ਦਿੱਤਾ ਜਾਏਗਾ ਉਹ ਅਲੱਗ, ਠੀਕ ਹੈ।
ਪਰ ਕੀ ਲੱਗਦਾ, ਇੱਕ ਪਾਸੇ ਭਗਵੰਤ ਮਾਨ ਸਾਹਿਬ ਹੁਣੇ ਕਹਿੰਦੇ ਨੇ ਕਿ ਸਾਨੂੰ ਇੱਕ ਵੀਡੀਓ ਬਣਾ ਕੇ ਭੇਜੋ ਜਿਸ ਵਿੱਚ ਕੋਈ ਨਸ਼ਾ ਕਰ ਰਿਹਾ ਹੈ ਜਾਂ ਨਸ਼ੇ ਦੇ ਨਾਂ ਤੇ ਕੁਝ ਵੀ ਕਰ ਰਿਹਾ, ਵੇਚ ਰਿਹਾ, ਪਰ ਉਹ ਜੇਕਰ ਤੁਸੀਂ ਸਮਾਜ ਦੇ ਵਿੱਚ ਤੁਸੀਂ ਇਹ ਚੀਜ਼ ਕਹਿ ਦਾਅਵਾ ਕਰਦੇ ਹੋ ਕਿ ਕੁੜੀ ਨਸ਼ਾ ਕਰਦੀ ਤੇ ਨਸ਼ੇ ਲਈ ਪੈਸੇ ਮੰਗ ਰਹੀ ਹੈ, ਫਿਰ ਤੁਹਾਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਮੈਨੂੰ ਪ੍ਰਸ਼ਾਸਨ ਵੱਲੋਂ ਹਰਾਸ ਕੀਤਾ ਜਾ ਰਿਹਾ, ਸਾਈਬਰ ਕ੍ਰਾਈਮ ਵੱਲੋਂ ਇਹ ਚੀਜ਼ ਆਖੀ।
ਮੈਨੂੰ ਤੇ ਮੇਰੀ ਮੰਮੀ ਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਜਾ ਰਿਹਾ। ਮੈਂ ਜਿਹੜਾ ਤੁਹਾਨੂੰ ਹੁਣੇ ਤੁਹਾਡੇ ਸਾਹਮਣੇ ਮੈਨੂੰ ਮਾਤਾ ਦੀ ਕਾਲ ਆਈ ਆ ਤੇ ਉਹ ਇਹੀ ਕਹਿੰਦੇ ਪਏ ਪੁੱਤਰ ਕਿੱਥੇ ਹੈਗਾ, ਨਜਾਇਜ਼ ਇਹਨਾਂ ਦੇ ਹੱਥੇ ਨਾ ਚੜ੍ਹਦੀ, ਇਹਨਾਂ ਨੇ ਪਤਾ ਨਹੀਂ ਕਿਹੜਾ ਪਰਚਾ ਤੇਰੇ ਤੇ ਕੱਟ ਦੇਣਾ ਵਾ।
ਇਹ ਕੁੜੀ ਦੇ ਮਾਂ ਨੇ ਆਖਿਆ ਕਿ ਪ੍ਰਸ਼ਾਸਨ ਨੇ ਜ਼ਬਰਦਸਤੀ ਐਫ I R
ਵੀ ਉਹ ਮੁੰਡੇ ਨੇ ਸਾਡੀ ਨਜਾਇਜ਼ ਵੀਡੀਓ ਬਣਾ ਕੇ ਪਾਈ ਹੈ। ਮੈਨੂੰ ਫਿਰ ਦਿਮਾਗ ਦੇ ਵਿੱਚ ਗੱਲ ਖਟਕੀ, ਮੈਂ ਕਿਹਾ ਚੁੰਗੀ ਤੈਨੂੰ ਕਿਸ ਤਰ੍ਹਾਂ ਪਤਾ ਹਨਾ ਵੀ ਸਾਨੂੰ ਅੰਮ੍ਰਿਤਸਰ ਲੋਕਲ ਜਿਹੜੇ ਰਹਿੰਦੇ ਉਹਨਾਂ ਨੂੰ ਪਤਾ ਵੀ ਇਹ ਚੁੰਗੀ ਹੈ, ਅਸੀਂ ਜੇ ਚੰਡੀਗੜ੍ਹ ਜਾਈਏ ਸਾਨੂੰ ਥੋੜ੍ਹਾ ਪਤਾ ਵੀ ਇਹ ਕਿਹੜੀ ਚੁੰਗੀ ਕਿਹੜੀ ਨਹੀਂ।
ਕੀ ਕੀ ਧਮਕੀਆਂ ਕੀ ਆਈਆਂ ਤੁਹਾਨੂੰ ਪ੍ਰਸ਼ਾਸਨ ਵੱਲੋਂ ਵੀ ਤੇ ਆਮ ਲੋਕਾਂ ਵੱਲੋਂ ਜਦੋਂ ਅਨਨੋਨ ਨੰਬਰ ਤੋਂ ਫੋਨ ਆਇਆ, ਕੀ ਧਮਕੀਆਂ?
ਪਹਿਲਾਂ ਸਭ ਤੋਂ ਪਹਿਲੀ ਬੇਨਤੀ ਇਹ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਇਹਦਾ ਜਿਹੜਾ ਮੈਡੀਕਲ ਟੈਸਟ ਹੋਵੇ, ਠੀਕ ਹੈ, ਕੁੜੀ ਦਾ। ਜੇ ਕੁੜੀ ਮੈਡੀਕਲ ਟੈਸਟ ਦੇ ਵਿੱਚ ਨੋਨ ਡਰੱਗ ਮਤਲਬ ਨਹੀਂ ਲੈਂਦੀ, ਮਤਲਬ ਸਾਬਤ ਹੁੰਦੀ, ਜਾਂ ਇਹਦੇ ਜਿਹੜੇ ਹੱਥ ਦੇ ਨਿਸ਼ਾਨ ਉਹ ਟੀਕੇ ਨਹੀਂ ਹੁੰਦੇ, ਤੇ ਮੈਂ ਜਿਹੜੀ ਤੁਸੀਂ ਮੈਨੂੰ ਧਮਕੀਆਂ ਲਾਈਆਂ ਨਾ ਪ੍ਰਸ਼ਾਸਨ ਨੇ, ਜਿਹੜੀਆਂ ਵੀ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਪ੍ਰਸ਼ਾਸਨ ਵੱਲੋਂ ਮੇਰੀ ਮਾਤਾ ਨੂੰ ਦਿੱਤੀਆਂ ਗਈਆਂ, ਮੈਂ ਆਪ ਅਰੈਸਟ ਦੇ। ਮੈਂ ਜਿਹੜੇ ਲੋਕਾਂ ਦੇ ਕਮੈਂਟ ਪੜ੍ਹੇ ਨਾ, ਸੱਤ ਸੌ ਕਮੈਂਟ ਆਏ ਤਾਂ ਸਾਢੇ ਛੇ ਸੌ ਕਮੈਂਟ ਸੰਗਤ ਜੀ ਇਹੀ ਆ ਉਹਦੇ ਵਿੱਚ ਵੀ ਮੇਰੇ ਤੋਂ ਇੰਨੇ ਹੀ ਠੱਗੀ ਵੱਜੀ, ਮੇਰੇ ਤੋਂ ਇੰਨੇ ਦੀ ਵੱਜੀ, ਠੀਕ ਹੈ।
ਸਤਿ ਸ਼੍ਰੀ ਅਕਾਲ, Live Punjabi TV ਦੇ ਨਾਲ ਜੁੜੇ ਹੋ, ਮੈਂ ਦਮਨਦੀਪ ਸਿੰਘ। ਦੋਸਤੋ, ਬੀਤੇ ਦਿਨ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਕੁੜੀ ਅੰਮ੍ਰਿਤਸਰ ਦੀ ਸੜਕਾਂ ਤੇ ਲੋਕਾਂ ਕੋਲੋਂ ਚੱਲਦੇ ਵਾਹਨਾਂ ਤੇ ਰੋਕ ਕੇ ਉਹਨਾਂ ਕੋਲੋਂ ਮਦਦ ਮੰਗ ਰਹੀ ਹੈ ਕਿ ਮੈਨੂੰ ਕੁਝ ਪੈਸੇ ਦੇ ਦਿਓ, ਮੈਂ ਚੰਡੀਗੜ੍ਹ ਜਾਣਾ, ਮੇਰੇ ਕੋਲ ਚੰਡੀਗੜ੍ਹ ਜਾਣ ਲਈ ਕਿਰਾਇਆ ਹੈ ਨਹੀਂ ਤੇ ਮੇਰੇ ਸਿਰ ਤੇ ਪਿਤਾ ਦਾ ਸਾਇਆ ਹੈ ਨਹੀਂ। ਪਰ ਉਹ ਕੁੜੀ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਅਤੇ ਸਿਰਫ ਇੱਕ ਵਿਅਕਤੀ ਕੋਲ ਨਹੀਂ, ਬਲਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਕਿਸੇ ਕੋਲੋਂ ਉਹ ਮਦਦ ਮੰਗਦੀ ਹੋਈ, ਬਲਕਿ ਪੈਸੇ ਮੰਗਦੀ ਹੋਈ ਨਜ਼ਰ ਆ ਰਹੀ ਹੈ। ਤੇ ਜਿਸ ਨੇ ਇਹ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ, ਪ੍ਰਿਯਾਂਸ਼ੂਦੀਪ ਸਿੰਘ, ਉਸ ਨੂੰ ਧਮਕੀਆਂ ਆ ਰਹੀਆਂ ਨੇ, ਉਸ ਨੂੰ ਪ੍ਰਸ਼ਾਸਨ ਵੱਲੋਂ ਹਰਾਸ ਕੀਤਾ ਜਾ ਰਿਹਾ ਹੈ, ਪ੍ਰਿਯਾਂਸ਼ੂਦੀਪ ਸਿੰਘ ਦਾ ਕਹਿਣਾ। ਸਾਡੇ ਨਾਲ ਪ੍ਰਿਯਾਂਸ਼ੂਦੀਪ ਸਿੰਘ ਮੌਜੂਦ ਹੈ, ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ।
ਪ੍ਰਿਯਾਂਸ਼ੂ ਜੀ, ਕੀ ਗੱਲਬਾਤ ਹੋਈ? ਤੁਸੀਂ ਸੜਕ ਤੇ ਐਸਾ ਕੀ ਉਸ ਕੁੜੀ ਤੇ ਯਕੀਨ ਕਰ ਬੈਠੇ ਕਿ ਤੁਸੀਂ ਉਸ ਨੂੰ ਪੈਸੇ ਦਿੱਤੇ ਤੇ ਬਾਅਦ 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 ਦੇ ਵਿੱਚ ਉਸ ਦਾ ਸੱਚ ਕੀ ਸਾਹਮਣੇ ਆਇਆ?
ਬਾਬਾ ਜੀ, ਗੱਲ ਇਸ ਤਰ੍ਹਾਂ ਸਟਾਰਟ ਹੋਈ ਵੀ ਅਸੀਂ ਜਾਂਦੇ ਪਏ ਸੀ ਉੱਥੋਂ ਤੇ ਸਾਨੂੰ ਟੱਕਰੀ, ਇਹਨਾਂ ਨੇ ਹੱਥ ਦਿੱਤਾ ਸਾਨੂੰ ਤੇ ਅਸੀਂ ਚਲੋ ਮੈਂ ਕਿਹਾ ਚਲ ਭੈਣ ਨੇ ਜਾਣਾ ਚੰਡੀਗੜ੍ਹ। ਇਹਨੇ ਸਾਨੂੰ ਇੰਨੀ ਗੱਲ ਕਹੀ ਵੀ ਮੇਰੇ ਡੈਡੀ ਦੀ ਜਿਹੜੀ ਡੈਥ ਹੋਈ ਆ ਤੇ ਮੇਰਾ ਜਨਮ ਦਿਨ, ਮੈਂ ਇੱਥੇ ਮੱਥਾ ਟੇਕਣ ਆਈ ਸੀ ਤੇ ਸੰਗਤ ਦੇ ਰੂਪ ਦੇ ਵਿੱਚ ਚਲੋ ਸਾਨੂੰ ਟੱਕਰੀ ਆ ਨਾ, ਅਸੀਂ ਹੈਲਪ ਕਰਨ ਦੀ ਸੋਚੀ। ਇਹਨੇ ਮੈਨੂੰ ਇੱਕ ਗੱਲ ਕਹੀ ਵੀ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾਨੀ, ਮੈਂ ਤੁਹਾਨੂੰ ਵਾਪਸ ਕਰ ਦੂੰਗੀ। ਮੈਂ ਕਿਹਾ ਚੱਲ ਸੌ ਦੋ ਸੌ ਦਾ ਕੀ ਵਾਪਸ ਕਰਨਾ? ਕਹਿੰਦੀ ਮੈਂ ਪੰਜ ਸੌ ਮੋੜ ਦੂੰਗੀ ਤੁਹਾਨੂੰ। ਮੈਂ ਕਿਹਾ ਨਹੀਂ ਨਹੀਂ ਭੈਣਾ, ਕੋਈ ਲੋੜ ਨਹੀਂ ਹੈਗੀ।